ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਗੱਲਬਾਤ ਕਰਨੀ ਹੈ ਜੀ ਉਹਨਾਂ ਮਾਪਿਆਂ ਦੀ ਜਿਹੜੇ ਆਪਣੇ ਪੁੱਤਾਂ ਨਾਲ ਫਰਕ ਕਰ ਜਾਂਦੇ ਨੇ। ਕੋਈ ਜ਼ਰੂਰੀ ਨਹੀਂ ਇੱਥੇ ਸਭੇ ਸਹੀ ਹੁੰਦੇ ਨੇ, ਕਈ ਵਾਰ ਮਾਂ-ਬਾਪ ਵੀ ਬਹੁਤ ਬੜੀਆਂ ਗਲਤੀਆਂ ਕਰ ਜਾਂਦੇ ਨੇ। ਠੀਕ ਹੈ ਜੀ, ਇਹ ਗਲਤੀ ਉਹ ਹੁੰਦੀ ਹੈ ਜਿਹੜੀ ਕਿਸੇ ਦੇ ਵੱਸ ਹੇਠ ਹੁੰਦੀ ਹੈ, ਇੱਕ ਉਹ ਗਲਤੀ ਹੁੰਦੀ ਹੈ ਜਿਹੜੀ ਕਿਸੇ ਦੇ ਵੱਸ ਹੇਠ ਨਹੀਂ ਹੁੰਦੀ। ਠੀਕ ਹੈ ਜੀ, ਹੁਣ ਲਾ ਲਓ ਵੀ ਦੋ ਬੇਟੇ ਨੇ ਇੱਕ ਪਿਓ ਦੇ, ਇੱਕ ਦੇ ਔਲਾਦ ਹੈਗੀ ਹੈ, ਕੁੜੀ ਮੁੰਡਾ ਲਾ ਲਓ ਜਾਂ ਦੋਏ ਮੁੰਡੇ ਲਾ ਲਓ। ਠੀਕ ਹੈ ਜੀ, ਇੱਕ ਦੇ ਕੁੜੀਆਂ ਹੀ ਕੁੜੀਆਂ। ਕਿਸੇ ਦੇ ਵੱਸ ਦੀ ਗੱਲ ਤਾਂ ਨਹੀਂ, ਇਹ ਤਾਂ ਸਭ ਮਹਾਰਾਜ ਦੇ ਹੱਥ ਹੈ ਨਾ, ਵਾਹਿਗੁਰੂ ਦੇ ਹੱਥ ਹੈ। ਜਿਹੜੀ ਆਪਣੀ ਘਰ ਦੀ ਪ੍ਰਾਪਰਟੀ ਹੁੰਦੀ ਹੈ, ਉਹਦੇ ਵਿੱਚ ਤਾਂ ਦੋਹਾਂ ਭਾਈਆਂ ਦਾ ਬਰਾਬਰ ਦਾ ਹੱਕ ਹੁੰਦਾ। ਅਸੀਂ ਕੱਲ੍ਹ ਜਿਹੜੀ ਵੀਡੀਓ ਪਾਈ ਤੀ, ਉਹ ਵੀਡੀਓ ਪਾਈ ਤੀ ਮੈਂ ਬੱਚਿਆਂ ਤੇ ਮਾਪਿਆਂ ਦੇ ਪ੍ਰਤੀ ਬਈ ਮਾਂ ਬਾਪ ਨਾਲ ਬੱਚੇ ਗਲਤ ਵਰਤਾਵ ਕਰਦੇ ਨੇ, ਪੈਸੇ ਨੂੰ ਪਿਆਰ ਕਰਦੇ ਆ, ਮਾਪਿਆਂ ਨੂੰ ਪਿਆਰ ਨਹੀਂ ਕਰਦੇ। ਮੈਂ ਇਹ ਵੀਡੀਓ ਪਾਈ ਤੀ, ਉਹਦੇ ਤੇ ਫਿਰ ਕਮੈਂਟ ਆਏ ਰਾਤ ਤੇ ਸਵੇਰੇ, ਕਹਿੰਦੇ ਭੈਣ ਜੀ ਵੀ ਜਿਹੜੇ ਮਾਂ-ਬਾਪ ਬੱਚਿਆਂ ਨਾਲ ਗਲਤ ਵਰਤਾਵ ਕਰ ਜਾਂਦੇ ਨੇ, ਤੁਸੀਂ ਉਹਨਾਂ ਬਾਰੇ ਕਿਉਂ ਨਹੀਂ ਗੱਲ ਕਰਦੇ? ਠੀਕ ਹੈ ਜੀ, ਮੈਂ ਇੱਥੇ ਬਿਲਕੁਲ ਬੱਚਿਆਂ ਨਾਲ ਇਹ ਗੱਲ ਤੇ ਸਹਿਮਤ ਹਾਂ। ਅੱਖੀਂ ਦੇਖਣ 'ਚ ਵੀ ਆਈਆਂ, ਆਪਾਂ ਸਮਾਜ 'ਚ ਰਹਿੰਦੇ ਹਾਂ, ਆਲੇ ਦੁਆਲੇ ਆਪਾਂ ਦੇਖਦੇ ਹਾਂ, ਜ਼ਿੰਦਗੀ 'ਚ ਪੰਜ ਚਾਰ ਕੇਸ ਤਾਂ ਸਾਡੀਆਂ ਅੱਖਾਂ ਸਾਹਮਣੇ ਹੋਏ ਨੇ ਬਈ ਇੱਕ ਪੁੱਤ ਦੇ ਕੁੜੀਆਂ ਹੀ ਕੁੜੀਆਂ, ਇੱਕ ਪੁੱਤ ਦੇ ਮੁੰਡੇ ਨੇ। ਉਹ ਪਿਓ ਨੇ ਕੀ ਕੀਤਾ, ਜਿਹਦੇ ਮੁੰਡੇ ਨੇ ਉਹਨੂੰ ਇਹ ਸਾਰੀ ਜ਼ਮੀਨ ਦੇਤੀ, ਦੂਏ ਨੂੰ ਇੱਕ ਅੱਧਾ ਕਿੱਲਾ ਦੇ ਕੇ ਪਰਚਾਤਾ, ਆਖੇ ਤੈਂ ਬਗਾਨੇ ਪੁੱਤ ਨੂੰ ਇਹ ਦੇਣੀ ਆ। ਹੁਣ ਮੇਰੀਆਂ ਗੱਲਾਂ ਧਿਆਨ ਨਾਲ ਸੁਣਿਓ, ਗਲਤ ਹੋਈਆਂ ਉਹ ਵੀ ਦੱਸ ਦਿਓ ਕਮੈਂਟਾਂ 'ਚ। ਗੱਲ ਆ ਗਈ ਬਗਾਨੇ ਪੁੱਤ ਤੇ, ਬਈ ਤੈਂ ਵੀ ਤਾਂ ਬਗਾਨੇ ਪੁੱਤ ਨੂੰ ਇਹ ਦੇਣੀ ਆ। ਦੇਖੋ ਜੀ, ਉਹਦੇ ਧੀਆਂ, ਉਹਦੇ ਪੁੱਤ ਹੈਗਾ, ਉਹ ਪਰਮਾਤਮਾ ਦੀਆਂ ਗੱਲਾਂ ਹੈ, ਠੀਕ ਹੈ। ਰਹੀ ਗੱਲ ਬਗਾਨੇ ਪੁੱਤ ਦੀ, ਬਗਾਨੇ ਪੁੱਤ ਦੀ ਵਾਰੀ ਤਾਂ ਬਹੁਤ ਚਿਰ ਬਾਅਦ ਆਉਣੀ ਆ। ਤੁਹਾਡਾ ਧੀ ਪੁੱਤ ਖੁਦ ਆਪ ਦੀ ਜਵਾਨੀ 'ਚ ਹੁੰਦਾ ਜਦ ਤੁਸੀਂ ਆਪਣੇ ਪੁੱਤ ਦੇ ਹੱਥ ਵੱਢ ਲੈਂਦੇ ਹੋ, ਤੁਸੀਂ ਸਾਰੀ ਜ਼ਮੀਨ ਜਾਇਦਾਦ ਮੁੰਡੇ ਵਾਲੇ ਨੂੰ ਦੇ ਦਿੰਦੇ ਹੋ ਬਈ ਇਹਦੇ ਮੁੰਡਾ, ਤੇਰੇ ਕੁੜੀਆਂ ਕੁੜੀਆਂ। ਠੀਕ ਹੈ ਜੀ, ਤੁਸੀਂ ਇਹ ਨਹੀਂ ਸੋਚਦੇ ਵੀ ਜੇ ਕੁੜੀਆਂ ਕੁੜੀਆਂ ਐ, ਕੁੜੀਆਂ ਦੀ ਪਰਵਰਿਸ਼ ਵੀ ਕਰਨੀ ਹੈ, ਕੁੜੀਆਂ ਪੜ੍ਹਾਉਣੀਆਂ ਵੀ ਐ, ਕੁੜੀਆਂ ਵਿਆਹੁਣੀਆਂ ਵੀ ਐ, ਕੁੜੀਆਂ ਦੀ ਵਿਆਹ ਤੋਂ ਬਾਅਦ ਵੀ ਦੇਖਭਾਲ ਕਰਨੀ ਆ, ਸੌ ਸਰਗੀਆਂ, ਸੰਧਾਰੇ, ਹੋਰ ਕਬੀਲਦਾਰੀਆਂ, ਨਾਨਕ ਛੱਕਾਂ, ਕਿੰਨਾ ਕੁਛ ਹੁੰਦਾ ਹੈ।
ਕੁੜੀਆਂ ਨਾਲ ਕਿਹੜੇ ਖਰਚੇ ਖਤਮ ਹੋ ਜਾਂਦੇ ਆ ਜਿਹੜਾ ਤੁਸੀਂ ਸਾਰਾ ਕੁਝ ਕੁੜੀਆਂ ਦੇ ਬਾਪ ਤੋਂ ਖੋਹ ਕੇ ਮੁੰਡੇ ਵਾਲੇ ਨੂੰ ਦੇ ਦਿੰਦੇ ਹੋ? ਸਾਰਾ ਕੁਝ ਕਰਨ ਤੋਂ ਬਾਅਦ ਧੀ ਪਾਲ ਲਈ, ਪੜ੍ਹਾ ਲਈ, ਵਿਆਹ ਲਈ, ਬੱਚੇ ਹੋ ਗਏ, ਸਭ ਕੁਝ ਹੋ ਗਿਆ, ਆ ਗਈ ਗੱਲ ਉਹਨਾਂ ਦੇ ਬੁਢਾਪੇ ਦੀ, ਤੁਹਾਡੇ ਪੁੱਤਰ ਨੂੰਹ ਦੇ ਬੁਢਾਪੇ ਦੀ। ਜਦ ਤੁਹਾਡੀ ਸੇਵਾ ਤੁਹਾਡੇ ਧੀਆਂ ਪੁੱਤ ਪੈਸੇ ਦੇ ਲਾਲਚ ਤੋਂ ਬਗੈਰ ਨਹੀਂ ਕਰਦੇ, ਤਾਂ ਬਗਾਨਾ ਪੁੱਤ ਕਿੱਥੋਂ ਕਰ ਦੂ ਤੁਹਾਡੀ ਪੁੱਤਰ ਨੂੰਹ ਦੀ ਸੇਵਾ ਪ੍ਰਾਪਰਟੀ ਤੋਂ ਬਗੈਰ, ਜਿਹੜੀ ਤੁਸੀਂ ਉਹਨਾਂ ਕੋਲ ਛੱਡੀਓ ਨਹੀਂ? ਕਿਹੜੀ ਆਸ ਤੇ ਕਰੂਗਾ ਵੀ ਮੈਂ ਇਹਨਾਂ ਦੀ ਕੁੜੀ ਨੂੰ ਵਿਆਹ ਕੇ ਲੈ ਗਿਆ? ਕੁੜੀ ਨੂੰ ਵਿਆਹ ਕੇ ਤਾਂ ਸਭੇ ਲੈ ਜਾਂਦੇ ਨੇ, ਪਰ ਉਹਨੇ ਸੱਸ ਸਹੁਰਾ ਸਾਂਭਣੇ ਵੀ ਆ, ਜਵਾਈ ਨੇ ਸੱਸ ਸਹੁਰਾ ਸਾਂਭਣੇ ਵੀ ਆ, ਕਿਉਂਕਿ ਉਹਦੇ ਸਾਲਾ ਨਹੀਂ ਕੋਈ। ਤੁਸੀਂ ਆਪ ਦੇ ਪੁੱਤ ਦੇ ਹੱਥ ਜਵਾਨੀ 'ਚ ਵੱਢ ਲਏ, ਕਿਵੇਂ ਉਹਦੀ ਜ਼ਿੰਦਗੀ ਦਾ ਪੈਂਡਾ ਤੈਅ ਹੋਣਾ ਹੈ? ਕਿਵੇਂ ਆਪਣੀਆਂ ਧੀਆਂ ਦਾ ਸਾਰਾ ਕੁਝ ਕਰਨਾ ਅੱਗਾ ਤੱਗਾ ਉਹਨੇ, ਕਿਵੇਂ ਉਹਨੇ ਆਪਣਾ ਗਾਹਾਂ ਬੁਢਾਪਾ ਕੱਟਣਾ ਹੈ? ਜਦ ਤੁਹਾਨੂੰ ਆਪ ਦੇ ਢਿੱਡ ਦੇ ਜੰਮੇ ਪੁੱਤ ਤੇ ਭਰੋਸਾ ਨਹੀਂ ਹੁੰਦਾ, ਤੁਸੀਂ ਉਹਨੂੰ ਨਹੀਂ ਦੇ ਸਕਦੇ, ਸਾਰੀ ਪ੍ਰਾਪਰਟੀ ਉਹਦੇ ਨਾਂ ਨਹੀਂ ਕਰ ਸਕਦੇ ਜਿਉਂਦੀ ਜਿਉਂਦੀ, ਫਿਰ ਬਗਾਨੇ ਪੁੱਤ ਦਾ ਕੀ ਭਰੋਸਾ ਹੈ ਬਈ ਉਹ ਤੁਹਾਡੇ ਪੁੱਤਰ ਨੂੰਹ ਦੀ ਸੇਵਾ ਕਰ ਦੂਗਾ ਬਗੈਰ ਪ੍ਰਾਪਰਟੀ ਤੋਂ? ਇੱਥੇ ਮੈਂ ਇਹ ਕਹੂੰਗੀ ਵੀ ਸਰਾਸਰ ਮਾਂ-ਬਾਪ ਗਲਤ ਹੈ। ਇੱਕ ਸਿਰਫ ਅੱਜ ਦੇਖ ਲੈਣਾ, ਉਹਨਾਂ ਦਾ ਆਉਣੇ ਵਾਲਾ ਸਮਾਂ ਨਹੀਂ ਦੇਖਣਾ ਬਈ ਉਹਨਾਂ ਨੇ ਆਪਣਾ ਸਮਾਂ ਵੀ ਬਤੀਤ ਕਰਨਾ ਪੁੱਤ ਨੂੰਹ ਨੇ। ਇਹਦੇ ਵੀ ਮੁੰਡਾ ਹੁੰਦਾ ਧੀਆਂ ਵਾਲੇ ਦੇ, ਤੁਸੀਂ ਫੇਰ ਵੀ ਇੱਕ ਜਣੇ ਨੂੰ ਪ੍ਰਾਪਰਟੀ ਦੇ ਦਿੰਦੇ। ਇਹਦਾ ਮਤਲਬ ਤੁਸੀਂ ਪੋਤਿਆਂ ਨੂੰ ਜ਼ਮੀਨ ਨਾਲ ਤੋਲਦੇ ਹੋ, ਜ਼ਮੀਨਾਂ ਨਾਲ ਤੁਲਨਾ ਕਰਦੇ ਹੋ ਪੋਤਿਆਂ ਦੀ। ਫਿਰ ਤੁਹਾਡਾ ਜਿਹੜਾ ਢਿੱਡ ਦਾ ਜੰਮਿਆ ਪੁੱਤ ਹੈ, ਉਹ ਤਾਂ ਤੁਸੀਂ ਜਮਾਂ ਹੀ ਨਿਹੱਤਾ ਕਰਤਾ, ਉਹਦੇ ਤਾਂ ਹੱਥ ਪੱਲੇ ਕੁਛ ਰਿਹਾ ਨਹੀਂ। ਆਪਣਾ ਖੁਦ ਦਾ ਢਿੱਡੋਂ ਜੰਮਿਆ ਪੁੱਤ ਤੁਸੀਂ ਖਾਲੀ ਕਰਤਾ, ਉਹਨੂੰ ਕੁਛ ਦਿੱਤਾ ਨਹੀਂ ਤੁਸੀਂ। ਕਿੱਡੀ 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 ਗਲਤੀ ਹੈ ਮਾਂ ਬਾਪਾਂ ਦੀ ਇਹ, ਕਿੱਡੀ ਗਲਤੀ ਹੈ। ਹਰੇਕ ਇਨਸਾਨ ਦੇ ਆਪਣੇ ਆਪਣੇ ਕਰਮ ਹੁੰਦੇ ਨੇ, ਕਿਸੇ ਨੂੰ ਪਰਮਾਤਮਾ ਨੇ ਕਿੱਦਾਂ ਦੀ ਔਲਾਦ ਦੇਣੀ ਆ, ਧੀਆਂ ਦੇਣੀਆਂ, ਪੁੱਤ ਦੇਣੇ ਆ, ਪਰ ਤੁਸੀਂ ਹਿੱਸਾ ਤਾਂ ਬਰਾਬਰ ਦਾ ਸਹੀ ਵੰਡੋ। ਪਹਿਲਾਂ ਤਾਂ ਕਰਮ ਉਹਦੇ ਨਾਲ ਠੱਗੀ ਕਰ ਜਾਂਦੇ ਨੇ ਵੀ ਪੁੱਤ ਦੀ ਦਾਤ ਨਹੀਂ ਬਖਸ਼ੀ। ਇਹ ਕਰਮਾਂ ਦੇ ਹੀ ਚੱਕਰ ਹੁੰਦੇ ਨੇ ਸਾਡੇ। ਪਹਿਲਾਂ ਤਾਂ ਕਰਮਾਂ ਨੇ ਠੱਗੀ ਕਰ ਲਈ ਵੀ ਉਹਨੂੰ ਪੁੱਤ ਦੀ ਦਾਤ ਨਹੀਂ ਬਖਸ਼ੀ, ਉਦੋਂ ਬਾਅਦ ਤੁਸੀਂ ਮਾਂ-ਬਾਪ ਹੋ ਕੇ ਉਹਦੇ ਨਾਲ ਧੱਕਾ ਕਰ ਗਏ। ਜਿਹੜੀ ਉਹਦੇ ਕੋਲ ਇੱਕ ਆਸਰਾ ਹੁੰਦਾ ਰੋਟੀ ਖਾਣ ਦਾ, ਆਸਰਾ ਹੁੰਦਾ ਧੀਆਂ ਪਾਲਣ ਦਾ, ਠੀਕ ਹੈ, ਆਸਰਾ ਹੁੰਦਾ ਬੁਢਾਪੇ 'ਚ ਜਾ ਕੇ ਬਗਾਨਾ ਪੁੱਤ ਇਹਦੇ ਸਹਾਰੇ ਸਾਡੀ ਸੇਵਾ ਕਰ ਦੂਗਾ, ਤੁਸੀਂ ਆਸਰਾ ਹੀ ਖੋਹ ਲਿਆ ਉਹਨਾਂ ਦਾ। ਮੈਂ ਅੱਜ ਦੇ ਕਮੈਂਟਾਂ ਤੇ ਮੈਨੂੰ ਥੋੜ੍ਹੀ ਜਿਹੀ ਚਿੜ ਆਏ ਹੋਈ, ਅਗਲੇ ਨੂੰ ਕਮੈਂਟ ਕਰਨ ਦਾ ਨਹੀਂ ਪਤਾ ਵੀ ਅਸੀਂ ਕਿਹੜੇ ਲਹਿਜੇ 'ਚ ਕਮੈਂਟ ਕਰਨਾ ਹੈ, ਬਹੁਤ ਘਟੀਆ ਜਿਹੀ ਹਰਕਤ ਨਾਲ ਕਮੈਂਟ ਕਰਨਾ ਹੈ, ਠੀਕ ਹੈ। ਜਿਹੜੀ ਗੱਲ ਦੀ ਤੁਹਾਨੂੰ ਤਕਲੀਫ ਹੁੰਦੀ ਆ ਵੀ ਭੈਣ ਜੀ ਤੁਸੀਂ ਆਹ ਟੌਪਿਕ ਤੇ ਗੱਲ ਕਰੋ, ਉਹ ਬਹੁਤ ਵਿਸਥਾਰ ਨਾਲ ਲਿਖ ਕੇ ਭੇਜਿਆ ਕਰੋ, ਠੀਕ ਹੈ। ਮੈਂ ਤੁਹਾਡੇ ਕਮੈਂਟਾਂ ਨਾਲ ਬਿਲਕੁਲ ਸਹਿਮਤ ਹਾਂ, ਬਿਲਕੁਲ ਸਹਿਮਤ ਹਾਂ, ਮਾਂ-ਬਾਪ ਨੂੰ ਕਦੇ ਵੀ ਇਦਾਂ ਨਹੀਂ ਕਰਨਾ ਚਾਹੀਦਾ। ਧੀਆਂ ਤਾਂ ਕਹਿਣਗੀਆਂ ਅਸੀਂ ਪੜ੍ਹਨਾ ਹੈ, ਬਹੁਤ ਪੜ੍ਹਾਈ ਕਰਨੀ ਹੈ ਪਾਪਾ, ਅਸੀਂ ਬਹੁਤ ਪੜ੍ਹਾਈ ਕਰਨੀ ਹੈ, ਅਸੀਂ ਤਾਂ ਨੌਕਰੀਆਂ ਚਾਕਰੀਆਂ ਤੇ ਲੱਗਣਾ। ਫਿਰ ਉਹ ਉਹ ਪਾਪਾ ਫਿਰ ਕਿੱਥੋਂ ਕਰੂਗਾ ਉਹਨਾਂ ਦੀ ਪਰਵਰਿਸ਼? ਪਰਵਰਿਸ਼ ਤਾਂ ਪੁੱਤਾਂ ਵਰਗੀ ਉਹ ਕਰਨੀ ਪੈਣੀ ਹੈ ਉਹਨਾਂ ਦੀ। ਫਿਰ ਇੱਥੇ ਧੀਆਂ ਪੁੱਤਾਂ 'ਚ ਫਰਕ ਆ ਜਾਂਦਾ ਹੈ। ਤੁਸੀਂ ਉਹਦੀਆਂ ਧੀਆਂ ਨਾਲ ਤਾਂ, ਆਪਣੇ ਪੁੱਤ ਦੀਆਂ ਧੀਆਂ ਨਾਲ ਤਾਂ ਜਿਹੜਾ ਫਰਕ ਕਰ ਲਿਆ ਕਰ ਲਿਆ, ਤੁਸੀਂ ਤਾਂ ਆਪ ਦੇ ਪੁੱਤ ਨਾਲ ਪਹਿਲਾਂ ਫਰਕ ਕਰ ਲਿਆ। ਇੱਥੇ ਆ ਕੇ ਮਾਂ-ਬਾਪ ਨਿੰਦਣਯੋਗ ਹੋ ਜਾਂਦੇ ਨੇ, ਨਿੰਦਣਯੋਗ ਹੋ ਜਾਂਦੇ ਨੇ ਮਾਂ-ਬਾਪ। ਤੁਸੀਂ ਮਾਂ-ਬਾਪ ਹੋ ਕੇ ਵੀ ਆਪਣੇ ਦੋਹਾਂ ਪੁੱਤਾਂ 'ਚ ਫਰਕ ਕਰ ਗਏ ਬਈ ਇੱਕ ਦੇ ਧੀਆਂ ਇੱਕ ਦੇ ਪੁੱਤ ਨੇ, ਉਹਨਾਂ ਦੇ ਕਰਮ ਨੇ, ਪਰ ਰੋਟੀ ਤਾਂ ਧੀਆਂ ਵਾਲੇ ਨੇ ਵੀ ਖਾਣੀ ਹੈ ਨਾ, ਬੱਚੇ ਤਾਂ ਧੀਆਂ ਵਾਲੇ ਨੇ ਵੀ ਪਾਲਣੇ ਆ ਨਾ, ਬੱਚੇ ਤਾਂ ਧੀਆਂ ਵਾਲੇ ਨੇ ਵੀ ਵਿਆਹੁਣੇ ਆ ਨਾ, ਬੱਚੇ ਬੁਢਾਪਾ ਤਾਂ ਧੀਆਂ ਵਾਲੇ ਨੇ ਵੀ ਕੱਟਣਾ ਹੈ ਨਾ। ਤੁਸੀਂ ਦੱਸੋ ਤਾਂ ਸਹੀ ਵੀ ਧੀਆਂ ਵਾਲੇ ਨੇ ਕੀ ਘੱਟ ਕਰਨਾ ਜ਼ਿੰਦਗੀ 'ਚ? ਸਾਨੂੰ ਬਣਦਾ ਹੱਕ ਦੋਹਾਂ ਪੁੱਤਾਂ ਨੂੰ ਬਰਾਬਰ ਦੇਣਾ ਚਾਹੀਦਾ, ਜੋ ਵੀ ਤਿਲ ਫੁੱਲ ਬਣਦਾ ਹੈ। ਕਿਸੇ ਦੇ ਧੀ ਹੋਵੇ, ਕਿਸੇ ਦਾ ਪੁੱਤ ਹੋਵੇ, ਉਹ ਉਹਦੇ ਕਰਮ ਨੇ। ਸਾਨੂੰ ਮਾਂ-ਬਾਪ ਹੋ ਕੇ ਦੋਹਾਂ ਪੁੱਤਾਂ ਨਾਲ ਫਰਕ ਨਹੀਂ ਕਰਨਾ ਚਾਹੀਦਾ, ਨਹੀਂ ਕਰਨਾ ਚਾਹੀਦਾ। ਬਹੁਤ ਘਟੀਆ ਗੱਲ ਹੈ ਇਹ ਮਾਂ-ਬਾਪ ਲਈ। ਇੱਥੇ ਮਾਂ-ਬਾਪ ਸਰਾਸਰ ਗਲਤ ਹੈ ਵੀ ਸੋਈ ਗੱਲਾਂ। ਮੈਂ ਬਿਲਕੁਲ ਕੱਲ ਕਮੈਂਟਾਂ ਨਾਲ ਸਹਿਮਤ ਹਾਂ ਬਈ ਬੜਾ ਮਨ ਦੁਖੀ ਹੁੰਦਾ ਅਗਲੇ ਦਾ ਵੀ ਪਹਿਲਾਂ ਤਾਂ ਸਾਡੇ ਨਾਲ ਪ੍ਰਮਾਤਮਾ ਧੱਕਾ ਕਰ ਗਿਆ। ਪੁੱਤ ਕਿਹਨੂੰ ਨਹੀਂ ਚਾਹੀਦੇ? ਪੁੱਤ ਸਭ ਨੂੰ ਚਾਹੀਦੇ ਆ। ਪੁੱਤ ਕੋਈ ਬਜ਼ਾਰੂ ਚੀਜ਼ ਤਾਂ ਹੈ ਨਹੀਂ ਵੀ ਜੇ ਕੋਈ ਨਹੀਂ ਹੋਇਆ ਕੋਈ ਨਾ ਖਰੀਦ ਲਿਆਉਣਗੇ। ਪੁੱਤ ਸਭ ਨੂੰ ਚਾਹੀਦੇ ਨੇ, ਪਰ ਮਾਂ-ਬਾਪ ਫਰਕ ਨਾ ਕਰਿਆ ਕਰੋ। ਜਦ ਮਾਂ-ਬਾਪਾਂ ਨਾਲ ਫਰਕ ਹੁੰਦਾ ਫਿਰ ਆਪਾਂ ਸਾਰੇ ਤੜਫਦੇ ਆਂ। ਵੀ ਸੋਈ ਗੱਲਾਂ, ਮੈਂ ਇਹ ਗੱਲ ਕਰਨ ਤੇ ਮਜਬੂਰ ਹੋ ਗਈ। ਮਾਂ-ਬਾਪਾਂ ਨੂੰ ਮੈਂ ਰਿਕੁਐਸਟ ਕਰਦੀ ਆਂ ਵੀ ਸਾਡੇ ਪੁੱਤਾਂ ਕੋਲ ਭਾਵੇਂ ਧੀਆਂ ਨੇ ਭਾਵੇਂ ਪੁੱਤ ਨੇ, ਉਹਨਾਂ ਨੂੰ ਬਰਾਬਰ ਰੱਖਿਆ ਕਰੋ। ਇਹ ਮਹਾਰਾਜ ਦੀਆਂ ਦਾਤਾਂ ਨੇ ਧੀਆਂ ਪੁੱਤ, ਠੀਕ ਹੈ ਜੀ, ਪਰ ਰੋਟੀ ਸਭ ਨੇ ਖਾਣੀ ਹੁੰਦੀ ਹੈ, ਜ਼ਿੰਦਗੀ ਸਭ ਨੇ ਕੱਟਣੀ ਹੁੰਦੀ ਹੈ। ਕਦੇ ਨਾ ਆਪਣੇ ਪੁੱਤਾਂ ਨਾਲ ਫਰਕ ਕਰਿਆ ਕਰੋ, ਕਿਸੇ ਕੋ ਧੀਆਂ ਕਿਸੇ ਕੋ ਪੁੱਤ ਹੈ, ਹਿੱਸਾ ਬਰਾਬਰ ਦਿਆ ਕਰੋ। ਇੱਕ ਮਾਂ-ਬਾਪਾਂ ਤੇ ਬਹੁਤ ਬੜਾ ਕਲੰਕ ਲੱਗ ਜਾਂਦਾ ਹੈ ਵੀ ਮਾਂ-ਬਾਪ ਹੋ ਕੇ ਫਰਕ ਕਰ ਗਏ। ਠੀਕ ਹੈ ਜੀ, ਚਲੋ ਠੀਕ ਹੈ ਜੀ, ਸਾਡੇ ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।